ਬਾਕੀ ਇੱਧਰ ਪੈਕਿੰਗ ਚੱਲਣ ਡਈ ਆ। ਮੰਮੀ ਨੇ ਬਣਾ ਕੇ ਭੇਜੀਆਂ ਕਚੌਰੀਆਂ। ਕਚੌਰੀਆਂ।
ਕਚੌਰੀਆਂ, ਹਾਏ, ਇਹਨੂੰ ਕਿੱਦਾਂ ਪਤਾ ਲੱਗ ਗਿਆ?
ਸੱਚੀ? ਸਭ ਤੋਂ ਬਾਅਦ ਚ ਵਾਰੀ ਆਈ।
ਮੈਂ ਵਰਤਾਵਾ ਇਹਦੇ ਵਿੱਚ ਰਹਿ ਗਈ ਬਾਤ।
ਅੱਜ ਹੈਗੀ ਆ ਜੀ ਤਰੀਕ 25, ਹਨਾ?
ਹਾਂ।
ਤੇ ਦਿਨ ਹੈਗਾ ਵਾ ਸੋਮਵਾਰ।
ਸੋਮਵਾਰ।
ਤੇ ਅੱਜ ਆਪਾਂ ਵਲੋਗ ਬਣਾਉਣ ਡਏ ਆ ਤੇ ਅੱਜ ਆਉਣ ਡਿਆ ਵਾ ਮੀਂਹ। ਮਤਲਬ ਮੀਂਹ ਤੇ ਆਉਣ ਡਿਆ ਵਾ 24 ਤਰੀਕ ਦਾ ਹੀ।
ਕੱਲ੍ਹ ਦਾ ਹੀ।
ਕੱਲ੍ਹ ਦਾ ਹੀ। ਤੇ ਅੱਜ 25 ਨੂੰ 25 ਹੋ ਗਈ ਆ ਤੇ ਅੱਜ ਵੀ ਨਹੀਂ ਹਟਣ ਡਿਆ, ਕਿਣਮਿਣ ਕਿਣਮਿਣ ਹੋਈ ਜਾਣ ਡਈ ਆ, ਠੀਕ ਆ।
ਹਾਂ।
ਤੇ ਅੱਜ ਫਿਰ ਮੰਮੀ ਜੀ ਕਹਿੰਦੇ ਆ ਕਿ ਇਹੋ ਜਿਹੀ ਰੈਸਪੀ ਬਣਾ ਕੇ ਖਾਈਏ ਵੀ ਜਿਹੜੀ ਹੋਰ ਸਵਾਦ ਲੱਗੇ ਮੀਂਹ ਦੇ ਵਿੱਚ, ਹਨਾ?
ਹਾਂ।
ਤੇ ਉਹ ਫਿਰ ਸਾਡੇ ਏਰੀਏ ਦੇ ਵਿੱਚ ਇੱਕ ਮਸ਼ਹੂਰ ਵਾ, ਹੈਂ, ਜਿਹਦਾ ਨਾਮ ਆ ਕਚੌਰੀਆਂ।
ਕਚੌਰੀਆਂ।
ਹਨਾ? ਕਚੌਰੀਆਂ।
ਕਚੌਰੀਆਂ ਆਲੂ ਵਾਲੀਆਂ ਵੀ ਹੁੰਦੀਆਂ ਵਾ, ਹਨਾ?
ਹਾਂਜੀ, ਹਾਂਜੀ।
ਤੇ ਕਈ ਤਰ੍ਹਾਂ ਦੀਆਂ ਕੱਢਦੇ ਆ, ਦਾਲ ਵਾਲੀਆਂ ਵੀ ਕੱਢਦੇ ਆ, ਹਨਾ?
ਹਾਂਜੀ।
ਤੇ ਅਸੀਂ ਵਿੱਚ ਪਾਇਆ ਵਾ ਨਮਕ ਤੇ ਲਾਲ ਮਿਰਚ, ਜੀਰਾ, ਜਵੈਣ ਤੇ ਵਿੱਚ ਥੋੜ੍ਹਾ ਜਿਹਾ ਪਾਇਆ ਵਾ ਅਸੀਂ ਰਿਫਾਈਂਡ ਮੋਣ ਲਈ।
ਤੇ ਕਾਲੀਆਂ ਮਿਰਚਾਂ ਪਾਈਆਂ, ਉਹ ਸੌਰੀ, ਲਾਲ ਮਿਰਚ।
ਮਿਰਚਾਂ ਕਹਿ ਤਾ ਵਾ।
ਹਨਾ? ਅੱਛਾ, ਅੱਛਾ।
ਤੇ ਵਿੱਚ ਅਸੀਂ ਥੋੜ੍ਹਾ ਜਿਹਾ ਗੁੰਨ੍ਹਣ ਲਈ ਪਾਵਾਂਗੇ ਦੁੱਧ, ਵੀ ਜਿਹੜੀਆਂ ਇਹ ਸੌਫਟ ਜਿਹੀਆਂ ਰਹਿਣ, ਹਨਾ?
ਲਓ ਜੀ, ਤੇ ਫਿਰ ਹੁਣ ਇਹ ਬਣਨ ਲੱਗੀਆਂ ਵਾ ਤੇ ਇਹ ਬਣ ਕੇ ਆਪਾਂ ਖੜਨੀਆਂ ਵਾ ਨਾਲੇ ਕੰਵਲ ਭਾਜੀ ਹੋਣਾਂ ਘਰੇ। ਤੇ ਅੱਜ ਨਾ ਹਾਂ।
ਗੱਲ ਏਦਾਂ ਹੋਈ ਆ। ਵੀ ਮੈਂ ਸਵੇਰੇ ਸਵੇਰੇ ਉੱਠੀ, ਮੈਂ ਕਿਹਾ ਮੀਂਹ ਪੈਣ ਡਿਆ ਵਾ ਤੇ ਅੱਜ ਮੈਂ ਕਚੌਰੀਆਂ ਬਣਾਉਣੀ ਆ। ਬਬਲੂ ਤਾਂ ਚੋਰੀ ਡਈ ਬਣਾਉਣ।
ਅੱਛਾ।
ਅਮਨ ਵੀ ਸੁੱਤੀ ਠੀਕ ਨਹੀਂ।
ਹਾਏ, ਸਾਨੂੰ ਦੱਸਣ ਨਹੀਂ ਡਏ ਫਿਰ ਤੁਸੀਂ।
ਅੱਜ ਅਮਨ ਗਈ ਨਹੀਂ।
ਹਾਂ।
ਤੇ ਅਜੇ ਮੈਂ ਨਾ ਆਟਾ ਛਾਨਿਆ ਹੀ ਆ ਤੇ ਇਹ ਮੈਨੂੰ ਕਹਿੰਦਾ, "ਮੰਮੀ, ਪ੍ਰੀਤੀ ਦਾ ਫੋਨ ਆਇਆ ਵਾ।"
ਹਾਂ।
ਤੇ ਮੈਂ ਕਿਹਾ, "ਪ੍ਰੀਤੀ ਦਾ ਆਇਆ ਫੋਨ?" ਮੈਂ ਕਿਹਾ, "ਤੇਰਾ ਸੀਨ ਹੋਣਾ ਵਾ।"
ਤੇ ਮੈਂ
ਫਿਰ ਜਦੋਂ ਬਬਲੂ ਨੇ ਗੱਲ ਕੀਤੀ ਨਾ, ਤੇ ਮੈਂ ਬਬਲੂ ਨੂੰ ਕਿਹਾ, ਮੈਂ ਕਿਹਾ, "ਚੱਲ ਉਹਨਾਂ ਵਾਸਤੇ ਵੀ ਬਣਾ ਲੈਨੇ ਆਂ।"
ਹਾਂ।
ਹਨਾ, ਉਹ ਵੀ ਟੇਸਟ ਵੇਖ ਲੈਣਗੇ ਕਿੱਦਾਂ ਦਾ ਵਾ।
ਹਾਂਜੀ, ਹਾਂਜੀ।
ਫਿਰ ਮੈਂ ਹੋਰ ਥੋੜ੍ਹਾ ਜਿਹਾ ਵੇਸਣ ਆਟਾ, ਹਨਾ, ਤੇ ਕਣਕ ਦੇ ਆਟੇ ਦੀਆਂ ਵਿੱਚ ਮੈਂ ਵੇਸਣ ਪਾਇਆ ਵਾ, ਹੈਂ।
ਹਾਂਜੀ। ਠੀਕ ਆ।
ਤੇ ਮੈਂ ਹੋਰ ਪਾ ਲਿਆ ਵਾ। ਮੈਂ ਕਿਹਾ, ਚੱਲ ਸਾਰਿਆਂ ਨੂੰ ਦੋ ਦੋ ਚਾਰ ਚਾਰ ਆ ਜਾਣਗੀਆਂ ਨਾ।
ਇਹ ਜਿਹੜੀਆਂ ਅਸੀਂ ਬਣਾਉਣ ਲੱਗੇ ਆਂ, ਇਹਦੀ ਰੈਸਪੀ ਆਪਾਂ ਸ਼ੇਅਰ ਕੀਤੀ ਸੀਗੀ, ਤੇ ਜੇ ਤੁਸੀਂ ਕਹੋਗੇ ਕੋਈ ਨਹੀਂ, ਅਸੀਂ ਦੁਬਾਰਾ ਸ਼ੇਅਰ ਕਰ ਦਾਂਗੇ, ਹਨਾ? ਤੇ ਤੁਸੀਂ ਸਾਰੇ ਜਣੇ ਕਮੈਂਟ ਕਰਿਓ ਇਸ ਵਲੋਗ ਦੇ ਥੱਲੇ।
ਤੇ ਇੱਕ ਗੱਲ ਮੈਂ ਹੋਰ ਕਰਨੀ ਆ।
ਹਾਂਜੀ।
ਜਿਹੜੀ ਅਸੀਂ ਕੱਲ੍ਹ ਰੋਲ ਵਾਲੀ ਬਣਾਈ ਸੀ ਨਾ, ਰੈਸਪੀ, ਉਹਨੂੰ ਤੁਸੀਂ ਬੜਾ ਪਿਆਰ ਦਿੱਤਾ ਵਾ।
ਹਾਂਜੀ। ਹਾਂਜੀ। ਹਾਂ।
ਤੇ ਏਦਾਂ ਹੀ ਸਾਡੀ ਸਾਰੀਆਂ ਰੈਸਪੀਆਂ ਨੂੰ ਪਿਆਰ ਦਿਆ ਕਰੋ।
ਹਾਂਜੀ, ਹਾਂਜੀ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ, ਕਿਉਂਕਿ ਹਰੇਕ ਚੀਜ਼ ਨੂੰ ਬਣਾਉਣ ਚ ਮਿਹਨਤ ਲੱਗਦੀ ਆ।
ਹਾਂ।
ਤੇ ਹਨਾ, ਫਿਰ ਮਿਹਨਤ ਦਾ ਫਾਇਦਾ।
ਆਟਾ ਥੋੜ੍ਹਾ ਥੋੜ੍ਹਾ ਏਦਾਂ ਪਾਣੀ ਪਾ ਪਾ ਕੇ ਗੁੰਨ੍ਹਣਾ ਵਾ।
ਠੀਕ ਆ।
ਬਹੁਤਾ ਪਤਲਾ ਵੀ ਨਹੀਂ ਕਰਨਾ ਹੈਗਾ।
ਠੀਕ, ਚਲੋ ਫਿਰ ਗੁੰਨ ਲਓ ਤੇ ਮੈਂ ਵੀ ਹੋਵਾਂ ਤਿਆਰ, ਹਨਾ, ਫਿਰ ਰੈਡੀ ਹੋ ਕੇ ਫਿਰ ਲੈ ਕੇ ਜਾਂਦੇ ਆਂ।
ਠੀਕ।
ਲਓ ਜੀ, ਇੱਧਰ ਮੰਮੀ ਜੀ ਨੇ ਵੇਲ ਕੇ ਰੱਖ ਲਈਆਂ ਵਾ ਤੇ ਹੁਣ ਇਹਨਾਂ ਨੂੰ ਫਰਾਈ ਕਰਨ ਡਏ ਆ, ਹਨਾ।
ਮੈਂ ਕਹਿਣ ਡਈ, ਮੈਂ ਕਿਹਾ ਸਾਰੀਆਂ ਵੇਲ ਲਈਏ।
ਹਾਂਜੀ।
ਤੇ ਸੌਖੀਆਂ ਤਲੀਆਂ ਜਾਣਗੀਆਂ।
ਨਹੀਂ, ਬਿਲਕੁਲ, ਬਿਲਕੁਲ। ਤੇ ਇੱਧਰ ਦੇਖੋ ਤੁਸੀਂ, ਲੱਗਣ ਲੱਗ ਪਈ ਕਿ ਭੁੱਖ? ਮੈਨੂੰ ਤੇ ਲੱਗਣ ਲੱਗ ਪਈ ਆ। ਫੁੱਲ ਫੁੱਲ ਕੇ ਲੱਥਣ ਡਈਆਂ ਹੈ ਮੰਮੀ।
ਹਾਂ।
ਚਲੋ ਹੁਣ ਫਿਰ ਕੱਢ ਲਈਏ ਛੇਤੀ ਛੇਤੀ, ਕਿਉਂਕਿ ਉੱਧਰੋਂ ਵੀ ਫੋਨ ਆ ਜਾਣਾ ਵਾ ਤੇ ਮੀਂਹ ਵੀ ਹੁਣ ਥੋੜਾ ਜਿਹਾ ਘੱਟ ਹੋਇਆ ਵਾ। ਤੇ ਹੁਣ ਘੱਟ ਮੀਂਹ ਦੇ ਵਿੱਚ ਮੈਂ ਮਿੰਟੋ ਮਿੰਟ ਲੈ ਕੇ ਤੇ ਫਿਰ ਜਾਵਾਂ, ਫਿਰ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ, ਨਾਲੇ ਉਹਨਾਂ ਦੇ ਰਿਵਿਊ ਲੈਨੇ ਆਪਾਂ, ਹਨਾ? ਨਾਲੇ ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਪਹਿਲਾਂ ਕਦੀ ਖਾਧੀਆਂ ਕਿ ਨਹੀਂ, ਦੱਸੋ।
ਚਾਹ ਬਣਾ ਲਈ ਆ ਮੈਂ, ਚਾਹ ਨਹੀਂ, ਦੁੱਧ ਚ ਪੱਤੀ ਪਾਈ ਆ।
ਅੱਛਾ।
ਹਾਂ।
ਤੇ ਚਲੋ ਠੀਕ ਆ, ਫਿਰ ਕੱਢ ਲਓ, ਹੈਂ।
ਮੈਂ ਕਿਹਾ ਚੱਲ ਚਾਹ ਤੇ ਕੋਈ ਪੀਂਦਾ ਨਹੀਂ।
ਹੋਰ?
ਅਮਨ ਵੀ ਨਹੀਂ ਠੀਕ ਹੈਗੀ ਅੱਜ।
ਹਾਂ, ਅੱਜ ਅਮਨ ਵੀ ਨਹੀਂ ਠੀਕ, ਵਿਚਾਰੀ ਨੂੰ ਬੁਖਾਰ ਚੜ੍ਹਿਆ।
ਉਹਨੇ ਮੈਨੂੰ ਥੋੜੀ ਹੈਲਪ ਕਰਾ ਦੇਣੀ ਸੀਗੀ।
ਬਿਲਕੁਲ।
ਤੇ ਚਲੋ ਕੋਈ ਨਹੀਂ।
ਕੋਈ ਨਹੀਂ, ਕਿਤੇ ਉਤਰਾਅ ਚੜ੍ਹਾਅ ਆ ਜਾਂਦੇ ਆ।
ਅੱਜ ਵਿਚਾਰੀ ਗਈ ਵੀ ਨਹੀਂ।
ਅੱਜ ਇਸੇ ਕਰਕੇ ਨਹੀਂ ਗਈ ਉਹ। ਹਾਂਜੀ ਮੰਮੀ।
ਹਾਂ।
ਅੱਧਾ ਘੰਟਾ ਹੋ ਗਿਆ ਤੁਹਾਨੂੰ ਕੱਢਦਿਆਂ ਨੂੰ।
ਬਸ ਨਿਕਲ ਗਈਆਂ ਕਿ।
ਨਿਕਲ ਗਈਆਂ ਵਾ?
ਲਾਸਟ ਰਹਿ ਗਈ ਆ ਬਈ।
ਅਸਲ ਵਿੱਚ ਨਾ ਕੜਾਹੀ ਸਾਡੀ ਛੋਟੀ ਆ ਤੇ ਇਹਦੇ ਵਿੱਚ ਪੈਂਦੀ ਵੀ ਇੱਕ ਇੱਕ ਹੀ ਆ ਨਾ।
ਹਾਂ, ਦੋ ਦੋ ਤਿੰਨ ਤਿੰਨ ਪੈਣ, ਫੇਰ ਤਾਂ ਮਿੰਟੋ ਮਿੰਟ ਹੋ ਜਾਂਦੀਆਂ।
ਇਹ ਕਰਕੇ ਨਾ ਟਾਈਮ ਬਹੁਤ ਲੱਗ ਰਿਹਾ ਵਾ। ਤੇ ਚਲੋ ਕੋਈ ਗੱਲ ਨਹੀਂ, ਹੁਣ ਤੇ ਪੂਰੀਆਂ ਨਿਕਲ ਗਈਆਂ ਵਾ, ਲਾਸਟ ਹੀ ਇਹ, ਹਨਾ।
ਤੂੰ ਤੇ ਖਾ ਕੇ ਵਿਹਲਾ ਵੀ ਹੋ ਗਿਆ ਵਾ।
ਮੈਂ ਤੇ ਵਿਹਲਾ ਹੋ ਗਿਆ ਖਾ ਕੇ ਗਰਮ ਗਰਮ। ਚਲੋ, ਬਹੁਤ ਜ਼ਿਆਦਾ ਟੇਸਟੀ ਸੀ।
ਚੱਲ।
ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜੀ, ਗਰਮੋ ਗਰਮ ਆ ਇਹ ਵੀ। ਤੇ ਮੈਨੂੰ ਇਹ ਆ ਕਿ ਹੁਣ ਮੈਂ ਗਰਮੋ ਗਰਮ ਲੈ ਕੇ ਜਾਵਾਂ ਮਿੰਟੋ ਮਿੰਟ ਪੈਕ ਕਰਕੇ ਤੇ ਵਰਿਆਂ ਵਾਲਿਆਂ ਨੂੰ ਸਾਰਿਆਂ ਨੂੰ ਖਵਾਈਏ, ਹਨਾ।
ਹਾਂ।
ਤੇ ਚਲੋ।
ਵੇਖ ਲਾ ਬਬਲੂ, ਦਾਣੇ ਦਾਣੇ ਤੇ ਮੋਹਰ ਲੱਗੀ ਹੁੰਦੀ ਆ ਨਾ।
ਮੋਹਰ ਤੇ ਲੱਗੀ ਆ, ਮੋਹਰ ਲਾ ਤੁਸੀਂ ਦਿੰਦੇ ਆ ਕਿਉਂਕਿ
ਮੈਂ ਨਹੀਂ ਦਿੰਦੀ, ਮੈਂ ਲੱਗੀ ਸੀ ਬਣਾਉਣ। ਹਾਂਜੀ। ਤੇ ਮੈਂ ਕਹਿਣ ਡਈ, ਮੈਂ ਕਿਹਾ preet ਹੋਣਾ ਵਾਸਤੇ ਬਣਾ
ਪਤਾ ਕੀ ਗੱਲ ਆ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਦੱਸ ਦਿੰਨਾ ਵਾਂ, ਆਫ ਕੈਮਰਾ ਵੀ ਇਹੀ ਆ ਤੇ ਔਨ ਕੈਮਰਾ ਵੀ ਇਹੀ।
ਹਾਂ।
ਮੰਮੀ ਜੀ ਨੂੰ ਨਾ ਮੈਨੂੰ ਲੱਗਦਾ ਵੀ ਆਪਣੇ ਖਾਣ ਤੋਂ ਵੱਧ ਖੁਸ਼ੀ ਖਵਾਉਣ ਤੇ ਹੁੰਦੀ ਆ। ਇਹ ਜਿਹੜੀ ਨਹੀਂ, ਹਾਂ।
ਜਿਹੜਾ ਕੋਈ ਮਰਜ਼ੀ ਪ੍ਰਾਹੁਣਾ ਆਵੇ ਹਨਾ, ਮੈਂ ਉਹਨੂੰ, ਹਨਾ,
ਹਾਂ। ਨਹੀਂ, ਇਹੀ ਚੀਜ਼ ਵਾ, ਇਹ ਚੀਜ਼ ਮੈਂ ਬੜੀ ਨੋਟ ਕੀਤੀ ਆਪਣੇ ਮੰਮਾ ਜੀ ਦੀ, ਵੀ ਆਪਣੇ ਮੂੰਹੋਂ ਤਾਰੀਫ ਫਿਰ ਉਹ ਆਂਹਦੇ ਆ ਨਾ ਵੀ ਚੰਗੀ ਨਹੀਂ ਹੁੰਦੀ, ਕੋਈ ਕਰੇ ਤੇ ਵਧੀਆ ਹੁੰਦੀ, ਪਰ ਮੈਨੂੰ ਇੱਥੇ ਕਰਨੀ ਪੈਣ ਡਈ ਵੀ ਮੰਮੀ ਜੀ ਦਾ ਸੁਭਾਅ ਇਹੀ ਆ, ਜੇ ਮੰਨ ਲਓ ਕੋਈ ਚੀਜ਼ ਥੋੜੀ ਵੀ ਪੈ ਜਾਂਦੀ ਆ ਨਾ, ਤੇ ਇਹਨਾਂ ਨੂੰ ਇਹ ਹੁੰਦਾ ਵੀ ਅਗਲਾ ਖਾਵੇ ਤੇ ਮੈਨੂੰ ਨਾ ਵੀ ਮਿਲੇ ਤਾਂ ਵੀ ਕੋਈ ਗੱਲ ਨਹੀਂ, ਇਹ ਖਵਾ ਕੇ ਜ਼ਿਆਦਾ ਖੁਸ਼ ਹੁੰਦੇ ਆ।
ਜਿਹੜਾ ਮੇਰਾ ਭੈਣ ਭਰਾ ਆਵੇ ਹਨਾ, ਤੇ ਮੇਰੀਆਂ ਭੈਣਾਂ ਆ ਜਾਣ, ਬਲਜੀਤ ਹੁਣੀ ਆ ਜਾਣ, ਤੇ ਮੇਰੇ ਸਹੁਰਿਆਂ ਵੱਲੋਂ ਕੋਈ ਆਵੇ, ਮੈਂ ਏਦਾਂ ਹੀ ਕਰਦੀ
ਹਾਂਜੀ। ਭਰਾ ਆ ਜਾਣ। ਹਾਂਜੀ। ਹਾਂਜੀ। ਹਾਂ, ਸਾਰਿਆਂ ਨਾਲ ਇਹੀ ਆ। ਤੇ ਚਲੋ ਵਧੀਆ ਚੀਜ਼ ਵਾ ਇਹ ਵੀ। ਬਾਕੀ ਇੱਧਰ ਪੈਕਿੰਗ ਚੱਲਣ ਡਈ ਆ।
ਮੈਂ ਹੁਣ ਕਰਦਾ ਪੈਕਿੰਗ ਇਹਦੀ। ਆਹ ਛੋਟੇ ਆ ਨਾ ਕਵਰ ਜੇ ਸਾਡੇ।
ਕਵਰਾਂ ਕਰਕੇ ਨਾ। ਚਲੋ ਕੋਈ ਗੱਲ ਨਹੀਂ, ਤੁਸੀਂ ਇਸ ਤਰ੍ਹਾਂ ਕਰੋ ਮੰਮੀ, ਇਹਦੇ ਉੱਪਰ ਹਾਂ ਮੂਧਾ ਮਾਰ ਦਿਓ।
ਏਦਾਂ ਕਰਦਾ।
ਹੋਰ ਕੋਈ ਗੱਲ ਨਹੀਂ, ਨਾ ਵੀ ਹੋਰ ਇਹਨਾਂ ਨੂੰ ਆਪਾਂ ਮੁੜ ਕੇ ਲਿਫਾਫੇ ਦੇ ਵਿੱਚ ਪਾ ਲੈਣਾ ਵਾ।
ਹਾਂ, ਆਹ ਤੇ ਲਿਫਾਫਾ ਵੀ ਮੈਂ ਲਿਆਂਦਾ ਵਾ।
ਲਿਫਾਫਾ ਇੱਧਰ ਚੈੱਕ ਕਰੋ ਤੁਸੀਂ, ਹੈਂਡੀ ਜਿਹਾ, ਵਧੀਆ ਰਹੂਗਾ ਨਾ।
ਠੀਕ ਆ।
ਚਲੋ ਹੁਣ ਫਿਰ ਕਰ ਲਈਏ ਪੈਕਿੰਗ ਤੇ ਜਲਦੀ ਜਲਦੀ, ਤੇ ਫਿਰ ਮੁੜ ਕੇ ਮੈਂ ਜਾਵਾਂ, ਫਿਰ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ ਹੁਣ ਸਿੱਧਾ ਹੀ, ਹਨਾ।
ਗਰਮ ਗਰਮ ਵਾ।
ਹਾਂ।
ਤੇ ਏਦਾਂ ਹੀ ਪੈਕ।
ਚਲੋ ਫਿਰ ਤੁਹਾਨੂੰ ਮਿਲਦੇ ਆਂ ਜੀ ਉੱਥੇ ਜਾ ਕੇ। ਲਓ ਜੀ, ਪਹੁੰਚ ਗਏ ਅਸੀਂ ਭਾਜੀ ਹੋਣਾਂ ਕੋਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਜੇ?
ਬਬਲੂ ਨੇ ਬੜਾ ਲਿਫਾਫਾ ਫੜਿਆ, ਕੀ ਲੈਂਦਾ ਵਾ?
ਆ ਲਓ।
ਸਬਜ਼ੀਆਂ ਲੈ।
ਇਹ ਮੰਮੀ ਨੇ ਬਣਾ ਕੇ ਭੇਜੀਆਂ ਕਚੋਰੀਆਂ। ਕਚੋਰੀਆਂ।
ਕਚੋਰੀਆਂ, ਹਾਏ, ਇਹਨੂੰ ਕਿੱਦਾਂ ਪਤਾ ਲੱਗਿਆ?
ਸੱਚੀ?
ਹਾਂ, ਸੱਚੀ।
ਆਹੋ, ਜਦੋਂ ਤੁਹਾਡਾ ਫੋਨ ਆਇਆ ਨਾ ਵੀ ਵੀਡੀਓ ਬਣਾਉਣੀ ਆ, ਅਸੀਂ ਆਪਣੇ ਆਤੇ ਲੱਗੇ ਸੀ ਬਣਾਉਣ ਤੇ ਫਿਰ ਮੰਮੀ ਨੇ ਹੋਰ ਆਟਾ ਘੋਲ ਲਿਆ ਤੇ ਆਂਹਦੇ ਚੱਲ ਲੈ ਜਾ।
ਤੈਨੂੰ ਪਤਾ?
ਸੱਚੀ ਕਚੋਰੀਆਂ ਵਾ?
ਨਹੀਂ, ਆਪਾਂ ਕੀ ਗੱਲ ਢਿੱਡ ਨਾ ਭਰਦੇ ਰੋਟੀਆਂ। ਅਸੀਂ ਵੀਡੀਓ ਵਿੱਚ ਸੀਨ ਕਰਨ ਲੱਗੇ ਸੀ, ਇੱਕ ਮਿੰਟ, ਅਸੀਂ
ਨਹੀਂ, ਮੈਂ ਥੋੜੀ ਖਾਧੀ ਆ।
ਹਾਂਜੀ।
ਵੀਡੀਓ 'ਚ ਸੀਨ ਕਰਨ ਲੱਗੇ ਸੀ ਤੇ ਮੰਮੀ ਕਹਿੰਦੇ ਸਮੋਸੇ ਮੰਗਾਈਏ।
ਅੱਛਾ।
ਨਹੀਂ, ਸੱਚੀ ਕਚੋਰੀਆਂ ਵਾ?
ਆਹੋ, ਸੱਚੀ ਕਚੋਰੀਆਂ ਤੁਹਾਡੇ ਹੱਥ 'ਚ ਲਵਾਵਾ।
ਜਿਹੋ ਜਿਹੀਆਂ ਮੈਂ ਸੋਚੀਆਂ ਇਹੋ ਜਿਹੀ ਬਣਾਉ।
ਚੱਲ ਨਾਲੇ ਸਾਡੀ ਵੀਡੀਓ 'ਚ ਕੰਮ ਆ ਜਾਣੀਆਂ, ਨਾਲੇ ਖਾਣੇ
ਲਿਆ ਕਚੋਰੀ।
ਆਹ ਹੋਰ।
ਆ। ਠੀਕ ਆ।
ਦੋ ਦੋ ਕੰਮ ਵੇਖੀ ਕਿਤੇ ਡਿੱਗ ਨਾ ਜਾਣ।
ਆਹੋ, ਰੋਟੀ ਨਾਲ ਢਿੱਡ ਬੜਾ ਭਰਿਆ ਵਾ,
ਨਹੀਂ, ਦੋਵੇਂ ਲਿਫਾਫੇ।
ਮੈਂ ਨੀ ਵੇਖ ਕਿੰਨੀ ਲੈਂਦਾ ਹੋਵੇ।
ਕਚੋਰੀਆਂ ਨਾਲ ਤੁਹਾਨੂੰ ਪਟਣਾ ਹੀ
ਚੱਲ ਢੱਕ ਲਓ।
ਹੈ ਬਬਲੂ।
ਤੇ ਇਹ ਚਾਹ ਨਾਲ ਖਾਣ ਵਾਲੀਆਂ ਵਾ, ਚਾਹ ਬਣਾ ਕੇ।
ਚਾਹ ਨਾਲ।
ਇਹ ਦੂਜੀਆਂ ਆ ਭਾਬੀ ਜੀ, ਆਪਾਂ ਜਿਹੜੀਆਂ ਸਮਝੀਆਂ ਉਹ ਨਹੀਂ ਆ,
ਚਾਹ ਬਣੀ ਹੋ।
ਇਹ ਪੂੜੀਆਂ ਵਾ।
ਉਹ ਨਹੀਂ, ਪੂੜੀਆਂ ਨਹੀਂ, ਕਚੋਰੀਆਂ ਵਾ ਇਹ।
ਪੂੜੀਆਂ ਵਾਲੀਆਂ ਵਾ,
ਅੱਛਾ।
ਅੱਛਾ।
ਲੂਣ ਮਸਾਲੇ ਵਾਲੇ। ਆਪਾਂ ਤੁਸੀਂ ਉਹ ਨਿੱਕੀਆਂ ਨਿੱਕੀਆਂ ਮੈਂ ਦੱਸਦੀ ਆ,
ਅੱਛਾ, ਤੁਸੀਂ ਇਹਨਾਂ ਨੂੰ ਕਚੋਰੀਆਂ ਕਹਿੰਦੇ ਆ?
ਹਾਂਜੀ ਹਾਂਜੀ।
ਮਸ
ਤੁਸੀਂ ਕਿਹਨਾਂ ਨੂੰ ਆਨੇ?
ਨਹੀਂ, ਮੈਂ ਉਹ ਗੋਲ ਵਾਲੀਆਂ ਸਮਝਿਆ ਜਿਹਦੇ ਵਿੱਚ ਮਸਾਲਾ ਭਰਿਆ ਹੁੰਦਾ।
ਨਹੀਂ, ਜਿਨ੍ਹਾਂ ਵਿੱਚ ਆਲੂ ਉਲੂ ਭਰੇ ਹੁੰਦੇ ਆ। ਉਹ ਵੀ ਹੁੰਦੀਆਂ ਵਾ। ਇਹ ਸਾਡੇ ਜਦੋਂ ਇਹ ਪਤਾ ਸਾਡੇ ਫੇਮਸ ਤਾਂ ਵਾ, ਜਦੋਂ ਮੁੰਡੇ ਦਾ ਵਿਆਹ ਹੁੰਦਾ ਨਾ, ਤੇ ਇਹ ਸਾਡੇ ਇਹ ਵੰਡਦੇ ਆ।
ਅੱਛਾ ਅੱਛਾ।
ਸਵਾਦ ਆ,
ਸਵਾਦ ਆ, ਬਹੁਤ ਸਵਾਦ।
ਚਾਹ ਨਾਲ ਹੋਰ।
ਬਹੁਤ ਹੀ ਟੇਸਟੀ।
ਹਾਂਜੀ, ਚਾਹ ਨਾਲ ਹੋਰ ਸਵਾਦ ਲੱਗਣੀਆਂ।
ਚਾਹ ਨਾ ਵਾ।
ਟੇਸਟੀ ਆ, ਮਤਲਬ ਉੱਪਰਲਾ ਮਟੀਰੀਅਲ ਸੇਮ ਉਦਾਂ ਹੀ ਆ, ਵਿੱਚ ਬਸ ਮਸਾਲੇ ਦੀ ਕਮੀ ਆ।
ਹਾਂਜੀ।
ਮਸਾਲੇ ਪਾਏ ਆ।
ਹਾਂਜੀ ਹਾਂਜੀ।
ਪਰ ਮੇਰੇ ਕਿਉਂ ਨਿੱਕੀਆਂ ਨਿੱਕੀਆਂ ਲੱਡੀਆਂ ਜਿਹੀਆਂ ਜਿਹੜੀਆਂ।
ਮੈਂ ਵੀ ਨਿੱਕੀਆਂ, ਹਾਂ, ਮੈਂ ਵੀ ਤੂੰ ਆਪਣੀ ਮੰਮੀ ਨੂੰ ਕਹੀਂ ਹੁਣ ਸਾਨੂੰ ਛੋਟੀਆਂ ਕਚੋਰੀਆਂ ਮੇਰੀ ਡਿਮਾਂਡ ਤੇ, ਠੀਕ ਆ, ਬਣਾ ਕੇ ਦੇਣ।
ਉਹ ਜਿਹੜੀਆਂ ਮਿਲਦੀਆਂ ਨਾ ਬਟਾਲਿਓਂ ਵੀ ਮਿਲਦੀਆਂ। ਚਲੋ ਠੀਕ ਠੀਕ ਆ, ਉਹ ਬਣਾ ਕੇ ਭੇਜ ਦਾਂਗੇ।
ਧੰਨਵਾਦ ਆਂਟੀ ਜੀ, ਤੁਸੀਂ ਬਹੁਤ ਸੋਹਣੀਆਂ, ਬਹੁਤ ਸਵਾਦ ਬਣਾ ਕੇ ਘੱਲੀਆਂ।
ਚਲੋ ਚਾਹ ਬਣਾਓ ਫਿਰ ਖਾਓ, ਫਿਰ ਹੋਰ ਸਵਾਦ ਲੱਗਣੀਆਂ।
ਹਾਂ, ਚਾਹ ਬਣਾਉਨੇ ਬਸ, ਪ੍ਰਾਹੁਣੇ ਆਉਣ ਲੱਗੇ ਆਵੇ ਆਪਾਂ।
ਠੀਕ ਆ। ਅੱਛਾ,
ਪ੍ਰਾਹੁਣੇ ਆਉਣ ਲੱਗੇ ਆ, ਉਹ ਕੰਮ ਆ ਜਾਣੀ ਆ।
ਠੀਕ ਆ ਠੀਕ ਆ।
ਸਮੋਸੇ ਨਾ ਲਿਆਉਣੇ ਪੈਣਗੇ, ਪਕੌੜੇ ਨਾ ਕੱਢਣੇ ਪੈਣਗੇ।
ਹੋਰ ਹਾਂਜੀ, ਜਿਹੜੀਆਂ ਮੈਂ ਕਚੋਰੀਆਂ ਲੈ ਕੇ ਆਇਆ ਸੀ ਉਹਦੀ ਵਾਰੀ ਹੁਣ ਆਈ ਆ ਖਾਣ ਦੀ। ਨਾਲੇ ਦੀਦੀ ਹੋਣੀ ਉਧਰੋਂ ਵੀ ਆ ਗਏ ਹਨਾ।
ਲੈ ਕੇ ਤੂੰ ਸਾਡੇ ਲਈ ਆਇਆ ਤੇ ਵੇਖ ਲੈ ਕਿੰਨੇ ਜਾਣਿਆਂ ਨੇ ਖਾਣੀ।
ਇਹੋ ਮੈਂ ਕਹਿਣ ਡਿਆ ਵੀ ਕਿਹਦੇ ਕਿਹਦੇ ਕਰਮਾਂ ਦੇ ਵਿੱਚ ਆ। ਚੱਲ ਕੋਈ ਨਹੀਂ, ਨਾਲੇ ਇਹ ਵੀ ਦੱਸ ਦੇਣਗੇ ਕਿਵੇਂ ਦੀਆਂ ਲੱਗੀਆਂ। ਦੀਦੀ ਖਾਧੀਆਂ ਤੁਸੀਂ ਪਹਿਲਾਂ ਕਦੀ ਇਹ ਕਿ ਨਹੀਂ?
ਨਹੀਂ, ਮੈਂ ਨਹੀਂ ਕਦੇ ਖਾਧੀ। ਸੁਣੀਆਂ ਹੈਗੀਆਂ ਪਰ ਖਾਧੀਆਂ ਨਹੀਂ ਕਦੇ।
ਸੁਣੀਆਂ? ਕਚੋਰੀਆਂ ਨਾ ਹੁੰਦੀਆਂ ਵੈਸੇ ਦੋ ਤਿੰਨ ਤਰ੍ਹਾਂ ਦੀਆਂ ਵਾ, ਇੱਕ ਆਲੂ ਵਾਲੀਆਂ ਹੁੰਦੀਆਂ ਵਾ।
ਮੈਂ ਉਹ ਹੀ ਵੇਖੀ ਆਲੂ ਵਾਲੀ ਜਿਹੜੀ ਕਿ ਨਹੀਂ।
ਆਹੋ, ਪਰ ਪਤਾ ਨਹੀਂ ਸਾਡੇ ਇਹਨੂੰ ਕਚੋਰੀ ਆਂਦੇ, ਉਹਨੂੰ ਵੀ ਆਂਦੇ ਆ, ਪਰ ਸਾਡੇ ਇਹਨਾਂ ਨੂੰ ਵੀ ਆਂਦੇ ਆ।
ਇਹਨਾਂ ਨੂੰ
ਇਹ ਇਹਨਾਂ ਨੂੰ ਕਚੋਰੀਆਂ ਨੂੰ ਇਹਦੇ ਵਿੱਚ ਕਾਫੀ ਕੁਝ ਪਾਇਆ ਵਾ।
ਲੂਣ ਮਿਰਚ ਮਸਾਲਾ ਪਾਇਆ ਹੁੰਦਾ ਨਾ
ਹਾਂਜੀ ਹਾਂਜੀ।
ਇਹ ਮੰਨਤ ਨਾਲ ਇੱਥੇ ਰੱਖੋ।
ਤੇ ਹੁਣ ਆਈ ਆ ਵਾਰੀ ਖਾਣ ਦੀ, ਹੈਨਾ ਦੀਦੀ?
ਹੁਣ ਵਾਰੀ ਆਈ ਖਾਣ ਦੀ, ਉਦੋਂ ਦੀ ਟਾਈਮ ਹੀ ਨਹੀਂ ਲੱਗਾ, ਠੰਡੀਆਂ ਹੋ ਗਈਆਂ ਵਿਚਾਰੀਆਂ।
ਵੀਡੀਓ ਬਣਾਉਣ ਲੱਗ ਪਏ ਨਾ ਫਿਰ ਵਿੱਚ। ਚੱਲ ਕੋਈ ਨਹੀਂ, ਹੁਣ ਗਰਮ ਕਰ ਲੈਨੇ ਆ। ਤੇ ਇਹ ਵੈਸੇ ਇਸ ਤਰ੍ਹਾਂ ਹੀ ਬਹੁਤ ਸਵਾਦ ਲੱਗਦੀਆਂ ਦੀਦੀ ਚਾਹ ਨਾਲ।
ਉਹ ਜਿਨ੍ਹਾਂ ਨੇ ਚਾਹ ਨਹੀਂ ਨਾ ਪੀਣੀ ਨਿਆਣਿਆਂ ਨੇ।
ਜਿਨ੍ਹਾਂ ਨੇ ਚਾਹ ਨਹੀਂ ਪੀਣੀ ਯਾਰ ਉਹ ਵਾ।
ਅੱਛਾ ਅੱਛਾ।
ਚਾਹ ਤੇ ਹੁਣ ਬਣਾਈ ਨਹੀਂ ਸਾਰਿਆਂ ਨੇ ਪੀਣੀ ਕਿਉਂ ਨਹੀਂ ਇਹਨੇ? ਉਹ ਨਹੀਂ ਪੀਂਦੇ, ਬੱਚੇ ਨਹੀਂ ਪੀਂਦੇ। ਸ਼ੈਰੀ ਨੇ ਪੀਣੀ ਆ, ਮਤਲਬ ਚਲਾਉ ਨੇ ਪੀਣੀ ਆ।
ਤੇ ਇੱਧਰ ਸਾਰੇ ਵੇਟਿੰਗਾਂ 'ਚ ਬੈਠੇ ਆ। ਤੇ ਮਾਸੀ ਜੀ ਖਾਣ ਡੇ ਨਹੀਂ?
ਬਹੁਤ ਸਵਾਦ, ਬਹੁਤ ਜ਼ਿਆਦਾ।
ਟੇਸਟ ਆ? ਗਰਮ ਕਰਾ ਲੈਣੀ ਸੀ ਤੁਸੀਂ ਵੀ।
ਨਹੀਂ, ਮੈਨੂੰ ਏਦਾਂ ਚਾਹ ਚ।
ਅੱਛਾ, ਚਾਹ ਨਾਲ ਵੈਸੇ ਠੰਡੀਆਂ ਹੀ ਸਵਾਦ ਲੱਗ ਜਾਂਦੀਆਂ ਇਹ।
ਹਾਂ, ਚਾਹ ਨਾਲ ਠੰਡੀਆਂ ਸਵਾਦ ਲੱਗਦੀਆਂ।
ਹਨਾ? ਚਲੋ ਜੀ, ਇੱਧਰ ਹੈਪੀ।
ਮੇਰੇ ਲਈ ਜੀ ਆਏ ਨਹੀਂ ਆ।
ਹੈ?
ਮੈਂ ਮੇਰੇ ਲਈ ਜੀ ਆਏ ਨਹੀਂ ਆ।
ਆਹੋ, ਵੇਟ ਕਰੋ ਥੋੜੀ ਜੀ। ਹਾਂਜੀ, ਦੱਸੋ ਫਿਰ।
ਬੜੀਆਂ ਹੀ ਸਵਾਦ ਸੱਚੀ, ਬੜੀਆਂ ਹੀ ਸਵਾਦ ਆ ਕਚੋਰੀਆਂ।
ਹੈ? ਫੜੀ ਤੇ ਤੁਸੀਂ ਇੱਕ ਵੀ ਨਹੀਂ।
ਮੈਂ ਖਾਧੀ ਆ।
ਖਾਧੀ ਆ?
ਆਏ ਆ ਵੇਖ, ਆਏ
ਤੁਸੀਂ ਦੱਸੋ ਭਾਜੀ, ਜਿਨ੍ਹਾਂ ਨੂੰ ਸਵਾਦ ਲੱਗਣੀਆਂ ਉਹ ਬੋਲਣ ਨਹੀਂ ਡੇ।
ਨਹੀਂ, ਸਵਾਦ ਆ, ਤਾਂ ਹੀ ਉਹ ਬੋਲਣ ਨਹੀਂ ਡੇ, ਖਾਣ ਵਾਲੇ।
ਉਹ ਤੇ ਮੈਂ ਕਹਿ
ਹਾਂ ਪਾ ਵੇਖ ਕੇ। ਅੰਕਲ ਨੂੰ ਪੁੱਛ।
ਅੰਕਲ ਨੂੰ ਪੁੱਛਦੇ, ਅੰਕਲ ਵਾਹਵਾ ਵਾਹਵਾ ਚਿਰ ਦੇ ਖਾਣ ਡੇ। ਹਾਂਜੀ, ਸਵਾਦ ਆ?
ਸਵਾਦ ਦਾ ਉਹਨੂੰ ਪਤਾ ਜਿਹੜਾ ਖਾਣ ਡਿਆ, ਜਿਹਨਾਂ ਦਾ ਕੋਈ ਹੈ ਕੱਖ ਨਹੀਂ, ਉਹਨਾਂ ਨੂੰ ਕੀ ਪਤਾ।
ਸਹੀ ਗੱਲ ਆ। ਕੋਈ ਨਹੀਂ, ਤੁਹਾਡੇ ਹੱਥ ਵੀ ਆ ਜਾਂਦੀਆਂ, ਗਰਮ ਹੋਣ ਡੀਆਂ ਵਾ।
ਜੀਤਾ, I eat one kachori. Yes, yes. ਆ ਦੇਖ, ਇਹ ਲੋ ਕਚੋਰੀ। ਭੁੱਖ ਨੂੰ ਕੀ ਕਵਾਂ ਹੁਣ, ਇਹ Very hungry.
hungry.
Hangry, hangry.
I'm very very hungry.
ਬਣਾ ਕੇ ਖੱਬਾ
ਕਚੋਰੀ ਜ਼ਿਆਦਾ ਹੰਗਰੀ ਹੈ ਨਾ।
Me also.
ਵੈਸੇ ਜਿਹੜੀਆਂ ਠੰਡੀਆਂ ਨਾ, ਉਹ ਜ਼ਿਆਦਾ ਚਾਹ ਨਾਲ ਸਵਾਦ ਲੱਗਣੀਆਂ ਸੀ।
ਨਾ ਕਰ ਸੀਨਾ ਜ਼ੋਰੀ, give me one kachori.
One kachori ਤੇ ਟੂ ਕਚੋਰੀ।
ਦੋਵਾਂ ਦਾ ਤੂੰ ਬਣਾ ਲਾ।
Give me one cup tea.
ਹੈਂ।
ਲਓ ਜੀ, ਨਹੀਂ ਹੁਣ ਇੰਗਲਿਸ਼ ਚ ਕਹਿ।
Take it. Take it. Sardar ji, take it.
Take it.
Sardar.
Ticket.
ਹਾਂਜੀ, ਹੁਣ ਦੱਸੋ।
ਮੈਂ ਕਹਿਣ ਲੱਗੀ, I am very kachori.
ਬਹੁਤ ਸਵਾਦ ਬੱਬੂ।
ਹਾਂਜੀ।
ਕਿਹਨੇ ਬਣਾਈਆਂ?
ਮੰਮੀ ਜੀ ਨੇ।
ਬਹੁਤ ਸਵਾਦ ਆ।
ਬਹੁਤ ਸਵਾਦ।
ਹੈਂ? ਚਲੋ ਵਧੀਆ ਹੋ ਗਿਆ।
Thank you.
ਮੈਂ ਤੇ ਖਾ ਕੇ ਆਇਆ ਸੀ।
ਹੋਰ ਖਾ ਲੈ, ਚਾਹ ਪੀ।
ਕੋਈ ਨਹੀਂ।
ਕਿੰਨੇ ਜਾਣਿਆਂ ਦੇ ਕਰਮਾਂ ਚ ਵੇਖ ਲਓ, ਕਿੰਨੇ ਜਾਣੇ ਪੀਂਦੇ।
ਮੈਂ ਉਹ ਚੀਜ਼ ਵੇਖਣ ਡਿਆ ਨਾ, ਜੇ ਉਦੋਂ ਖਾ ਲੈਂਦੇ ਫਿਰ ਤੁਸੀਂ ਖਾ ਲੈਣੀਆਂ ਸੀ, ਫਿਰ ਇਹਨਾਂ ਦੇ ਕਰਮਾਂ 'ਚ ਨਹੀਂ।
ਇੱਕ ਫੜ ਲਈ ਫਿਰ ਮੁੱਕ ਨਾ ਜਾਣਾ।
ਸਭ ਤੋਂ ਬਾਅਦ ਚ ਵਾਰੀ ਆਈ।
ਮੈਂ ਵਰਤਾ ਇਹਦੇ ਵਿੱਚ ਰਹਿ ਗਈ ਬਾਅਦ ਚੋਂ।
ਤੁਹਾਨੂੰ ਪਹਿਲਾਂ ਕਿਹਾ ਸੀ, ਤੁਸੀਂ ਪਹਿਲਾਂ ਬਹਿ ਜਾਓ ਉੱਥੇ।
ਮੇਰੇ ਇੱਕ ਗਈ ਸੀ, ਮੈਂ ਫੜ ਲਈ ਸੀ, ਪਰ ਮੈਂ ਕਿਹਾ ਇਹ ਨਾ ਦੂਜੀ ਵੀ ਮੇਰੇ ਹੱਥੋਂ ਕਾਬੂ ਜਾਂਦੀ ਰਵੇ। ਭੱਜ ਕੇ ਮਾੜਾ ਪਹਿਲਾਂ ਕਾਬੂ ਕਰ।
ਚਲੋ, ਇਹ ਸੀਗੀ ਜ਼ਿਆਦਾ ਜਾਣੇ ਹੋ ਗਏ ਹਨਾ ਤੇ।
ਜ਼ਿਆਦਾ ਜਣ ਵੇਖ ਲਾ ਕਿੰਨੇ ਜਾਣਿਆਂ ਦੀ ਕਿਸਮਤ ਦੇ ਵਿੱਚ ਸੀ।
ਹਾਂ, ਵੰਡੇ ਆਈ ਆ ਗਈ ਨਾਲੇ ਹਨਾ।
ਇੱਕ ਗੱਲ ਹੀ ਉਹ, ਤੁਸੀਂ ਪਹਿਲਾਂ ਆਪਣੇ ਤਿੰਨੇ ਜਣੇ ਖਾਣ ਲੱਗੇ ਸੀ।
ਆਹੋ।
ਉਸ ਤੋਂ ਬਾਅਦ ਸਾਡੀ ਵਾਰੀ ਆ ਗਈ।
ਤੁਸੀਂ ਫੋਨ ਕੀਤਾ ਵੀ ਵੀਡੀਓ ਬਣਨੀ ਆ।
ਸਾਡੀ ਵਾਰੀ ਆ ਗਈ, ਸਾਡੀ ਤੋਂ ਬਾਅਦ ਵਾਰੀ ਆ ਗਈ ਜੀਤਾ ਭਾਬੀ ਹੁਣਾਂ ਦੀ।
ਆਹੋ।
ਗਾੜੀ ਉਹਨਾਂ ਦੇ ਨਿਆਣਿਆਂ ਦੀ ਵੀ।
ਆਹੋ, ਸਹੀ ਗੱਲ ਹੈ।
ਹਨਾ, ਹਾਂਜੀ। ਸਾਰਿਆਂ ਦੀ ਕਿਸਮਤ ਦੇ ਵਿੱਚ ਸੀ।
ਚਲੋ, ਵਧੀਆ ਹੋ ਗਿਆ ਨਾ।
ਦੁੱਧ ਕਿੱਥੇ ਅੰਦਰ ਨਾ ਖਾਈ ਫਰਿੱਜ 'ਚ?
ਫਰਿੱਜ 'ਚ ਰੱਖ। ਆਂਟੀ ਜੀ ਨੂੰ ਜਾ ਕੇ ਸਪੈਸ਼ਲ thank you ਕਹਿਣੀ ਸਾਡੇ।
ਤੁਸੀਂ ਕਹਿ ਹੀ ਦਿੱਤਾ ਵਾ, ਮੈਂ ਕਹਿਣਾ ਵਾ। ਹੈਂ?